ਕਿਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਦੇ, ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਅੱਜ ਆ ਰੇਲਵੇ ਓਵਰ ਬ੍ਰਿਜ ਉਦਘਾਟਨ ਕਰ ਰਹੇ ਹਾਂ। ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ 'ਚੋਂ ਬੰਦ ਹੋ ਗਏ ਸੀ। ਇਹ ਜਿਹੜਾ ਰੇਲਵੇ ਓਵਰਬ੍ਰਿਜ ਬਣਿਆ, 51 ਕਰੋੜ 74 ਲੱਖ ਰੁਪਈਏ ਦੀ ਲਾਗਤ ਪੰਜਾਬ ਸਰਕਾਰ ਦੀ, ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ। ਇਹ ਕੋਈ ਆਸਾਨ ਨਹੀਂ ਹੈਗਾ, ਇਹ ਫਰਜ਼ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ। ਕਿਤੇ ਕੋਈ ਓਵਰਬ੍ਰਿਜ, ਕਿਤੇ ਅੰਡਰਬ੍ਰਿਜ, ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਦੇਵੇ। ਕਈ ਵਾਰੀ ਕਹਿ ਦਿੰਦੇ ਆ, ਛੋਟਾ ਜਿਹਾ ਪੁਲ ਹੈ ਜੀ, ਛੱਡੋ ਪਰੇ, ਮੁੱਖ ਮੰਤਰੀ ਨੇ ਉੱਥੇ ਕੀ ਜਾਣਾ ਹੈ? ਉਹ ਮੈਂ ਕਿਹਾ ਛੋਟਾ ਜਿਹਾ ਪੁਲ ਨਹੀਂ, ਜਿਹੜੇ ਉਹਦੇ ਉੱਤੋਂ ਲੰਘਣਗੇ ਉਹਨਾਂ ਨੂੰ ਪੁੱਛ ਕੇ ਦੇਖੋ ਪੁਲ ਕਿੱਡਾ ਵੱਡਾ ਹੈ ਤੇ ਪੁਲ ਦਾ ਫਾਇਦਾ ਕੀ ਹੈ। ਇਹੋ ਜਿਹੇ ਓਵਰਬ੍ਰਿਜ ਬਣ ਰਹੇ ਨੇ, ਹਜੇ ਹੋਰ ਬਣਨਗੇ।
ਅੱਜ ਸੀਐਮ ਸਾਹਿਬ ਨੇ ਕਰੋੜਾਂ ਦੀ ਲਾਗਤ ਨਾਲ ਸਾਨੂੰ ਇਹ ਪੁਲ ਜਿਹੜਾ ਵਾ ਸਾਨੂੰ ਤੋਹਫਾ ਦਿੱਤਾ ਵਾ। ਅਸੀਂ ਇੱਥੋਂ ਦਿਲੋਂ ਦਿਲੋਂ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ।
ਇਹ ਬ੍ਰਿਜ ਦੀ ਇਲਾਕੇ ਨੂੰ ਬਹੁਤ ਵੱਡੀ ਲੋੜ ਸੀ। ਡਿਫੈਂਸ ਦਾ ਏਰੀਆ ਆ ਤੇ ਇਸ ਤੇ ਸਾਨੂੰ ਬਹੁਤ ਫਾਇਦੇ ਆ ਇਹ ਪੁਲ ਦੇ। ਇਹ ਇਲਾਕੇ ਦੀ ਬੜੀ ਵੱਡੀ ਮੰਗ ਸੀ, ਬੜੀ ਵੱਡੀ ਲੋੜ ਸੀ। ਅਸੀਂ bhagwant mann ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਤੇ ਮੈਂ ਉਹ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹੋਵਾਂ ਜਾਂ ਮੈਂ ਕਰ ਸਕਦਾ, ਜਿਹੜੀਆਂ ਤੁਸੀਂ ਮੰਗਾਂ ਬੋਲੀਆਂ ਨੇ। ਤੇ ਇਹ ਇਲਾਕੇ ਨੂੰ ਆਪਾਂ ਪਛੜਿਆ ਜਾਂ ਕੋਈ ਹੋਰ ਇਹੋ ਜਿਹਾ ਲਫ਼ਜ਼ ਜਿਹੜੇ ਨੇ ਇਸ ਇਲਾਕੇ ਨਾਲੋਂ ਹਟਾ ਦੇਣੇ ਆਪਾਂ।